ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਇ। ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਇ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਬਾਤ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਉ। ਪੋਖਿ ਤੁਖਾਰੁ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ।
ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਉ। ਓਟ ਗੋਵਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਹੁ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਉ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਉ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੁੜੀਆ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਆਗਮ ਆਗਾਉ। ਸਰਮ ਭਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇ ਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਹਲਤ ਪਲਤ ਦੇ ਰਾਖੇ, ਦੋ ਜਹਾਨ ਦੇ ਵਾਲੀ, ਲੋਕ ਪਰਲੋਕ ਦੇ ਰੱਖਿਅਕ, ਧੰਨ ਧੰਨ ਆਦਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀ। ਪਾਤਸ਼ਾਹ ਜੀ ਨੇ ਮਹਿਰਾਮਦ ਦੀ ਨਦਰ ਕਰਕੇ ਇਲਾਹੀ ਗੁਰਬਾਣੀ ਦੇ ਪਾਠ ਗੁਰੂ ਪਿਆਰੇ ਗੁਰਸਿੱਖਾਂ ਦੇ ਕੋਲੋਂ ਆਪਾਂ ਨੂੰ ਸਰਵਣ ਕਰਵਾਏ ਹਨ। ਇਸ ਤੋਂ ਉਪਰੰਤ ਪਿਆਰਿਓ, ਅੱਜ ਪੋਹ ਦੇ ਮਹੀਨੇ ਦੇ ਦੁਆਰਾ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਤਿਸ ਪਾਵਨ ਸ਼ਬਦ ਦਾ ਪਾਠ ਹੁਣੇ ਹੁਣੇ ਆਪਾਂ ਸਰਵਣ ਕੀਤਾ ਹੈ, ਜੋ ਮੁਬਾਰਕ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਮਾਝ ਰਾਗ ਦੇ ਅੰਦਰ ਬਾਰਾਂ ਮਾਹਾ ਬਾਣੀ ਦੇ ਵਿੱਚ ਉਚਾਰਨ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਅੰਗ ਇੱਕ ਸੌ ਪੈਂਤੀ ਦੇ ਉੱਪਰ ਸੁਭਾਏਮਾਨ ਹੈ। ਪਿਆਰਿਓ, ਇਸ ਦੁਨੀਆ ਦੇ ਅੰਦਰ ਇੱਕ ਬਹੁਤ ਜ਼ਿਆਦਾ ਵਿਲੱਖਣ ਗੱਲ ਵੇਖਣ ਦੇ ਵਿੱਚ ਆਈ ਹੈ ਕਿ ਪ੍ਰਮਾਤਮਾ ਨੇ ਇਸ ਮਨੁੱਖ ਨੂੰ ਦੂਜੇ ਜੀਵਾਂ ਦੇ ਨਾਲੋਂ, ਸ੍ਰਿਸ਼ਟੀ ਦੇ ਹੋਰ ਬਾਕੀ ਜਿੰਨੇ ਵੀ ਜੀਵ ਨੇ, ਸਾਰੇ ਜੀਵਾਂ ਦੇ ਨਾਲੋਂ ਇਸ ਮਨੁੱਖ ਨੂੰ ਅਕਲ ਵੱਧ ਬਖਸ਼ੀ ਹੈ, ਸਿਆਣਪ ਵੱਧ ਬਖਸ਼ੀ, ਔਰ ਦੂਜੇ ਪ੍ਰਾਣੀਆਂ ਦੇ ਨਾਲੋਂ ਪਰਮਾਤਮਾ ਨੇ ਇਸ ਮਨੁੱਖ ਨੂੰ ਪਦਾਰਥ ਵੀ ਵੱਧ ਬਖਸ਼ਿਸ਼ ਕੀਤੇ ਨੇ। ਪਿਆਰਿਓ, ਇੰਨਾ ਕੁਝ ਮਨੁੱਖ ਨੇ ਪ੍ਰਾਪਤ ਕਰਕੇ ਇਹਦੀ ਜ਼ਿੰਦਗੀ ਤਾਂ ਸੁੱਖਾਂ ਦੇ ਵਿੱਚ, ਇਹਦੀ ਜ਼ਿੰਦਗੀ ਆਨੰਦ ਦੇ ਵਿੱਚ, ਇਹਦੀ ਜ਼ਿੰਦਗੀ ਸ਼ੁਕਰਾਨੇ ਦੇ ਵਿੱਚ ਲੰਘਣੀ ਚਾਹੀਦੀ ਸੀ, ਪਰ ਹੋਇਆ ਇਸ ਤੋਂ ਉਲਟ। ਹੋਇਆ ਇਸ ਤੋਂ ਉਲਟ। ਨਿਗਾਹ ਮਾਰ ਕੇ ਦੇਖੀਏ ਦੁਨੀਆ ਦੇ ਵਿੱਚ ਕਿ ਉਹਨਾਂ ਹੋਰ ਕੋਈ ਪ੍ਰਾਣੀ ਆਪਣੇ ਜੀਵਨ ਦੇ ਵਿੱਚ ਔਖਾ ਨਹੀਂ ਹੈ, ਓਨਾ ਹੋਰ ਕੋਈ ਪ੍ਰਾਣੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਮਹਿਸੂਸ ਨਹੀਂ ਕਰਦਾ ਕਿ ਜਿੰਨਾ ਇਹ ਇਨਸਾਨ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦਾ ਹੈ। ਤੇ ਹਕੀਕਤ ਹੈ ਵੀ ਇਹੀਓ, ਓਨਾ ਕੋਈ ਹੋਰ ਪਸ਼ੂ ਪੰਛੀ, ਕੋਈ ਜਾਨਵਰ, ਕੋਈ ਵੀ ਓਨਾ ਦੁਖੀ ਨਹੀਂ ਹੈ ਜਿੰਨਾ ਦੁਖੀ ਇਹ ਇਨਸਾਨ ਹੈ। ਪਿਆਰਿਓ, ਜਿੰਨੀ ਦੇਰ ਤੱਕ ਮਨੁੱਖ ਕਿਸੇ ਬਿਮਾਰੀ ਦੀ, ਕਿਸੇ ਰੋਗ ਦੀ ਸਹੀ ਦਵਾਈ ਨਹੀਂ ਨਾ ਲੈਂਦਾ, ਹੁਣ ਉਨੀ ਦੇਰ ਤੱਕ ਉਹ ਰੋਗ, ਉਹ ਬਿਮਾਰੀ ਜ਼ਿੰਦਗੀ ਦੇ ਵਿੱਚੋਂ ਦੂਰ ਨਹੀਂ ਹੁੰਦੀ। ਇਹੀ ਹਾਲ ਜਿਹੜਾ ਇਹ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕਿ ਬੰਦੇ ਨੂੰ ਰੋਗ ਹੋਰ ਲੱਗਿਆ ਹੋਇਆ ਹੈ ਤੇ ਦਵਾਈ ਇਹ ਹੋਰ ਦੀ ਹੋਰ ਗ੍ਰਹਿਣ ਕਰੀ ਜਾਂਦਾ ਹੈ। ਰੋਗ ਇਹਨੂੰ ਲੱਗਿਆ ਹੋਇਆ ਹੈ ਪਰਮਾਤਮਾ ਦੇ ਵਿਛੋੜੇ ਦਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਮਾਲਕ ਦੀ ਯਾਦ ਨੂੰ ਭੁੱਲ ਬੈਠਾ। ਪਰਮੇਸ਼ਰ ਵਾਹਿਗੁਰੂ ਜੀ ਨੂੰ ਤਾਂ ਵਿਸਾਰ ਕੇ ਬੈਠਾ ਹੋਇਆ। ਤੇ ਹੁਣ ਇਨਸਾਨ ਰੋਗ ਇਹ ਲੱਗਿਆ ਹੋਇਆ। ਪਾਤਸ਼ਾਹ ਜੀ ਕਹਿੰਦੇ ਦਵਾਈ ਕਿਹੜੀ ਲੈਂਦਾ? ਦਵਾਈ ਲੈਂਦਾ ਕਿਤੇ ਤੀਰਥਾਂ ਤੇ ਜਾ ਕੇ ਭ੍ਰਮਣ ਕਰ ਆਂਦਾ, ਆਪਣੇ ਆਪ ਨੂੰ ਭੁੱਖੇ ਰੱਖ ਲਿਆ, ਕਿੰਨੇ ਕਿੰਨੇ ਦਿਨ ਲੰਗਰ ਪਾਣੀ ਨਾ ਛਕਣਾ, ਮਹੀਨਾ ਮਹੀਨਾ ਕੱਢ ਦੇਣਾ, ਵਰਤ ਇਤਿਆਦਿਕ ਰੱਖਣੇ, ਜਾਂ ਆਪਦੇ ਸਰੀਰ ਨੂੰ ਕਸ਼ਟ ਦੇ ਕੇ ਨੰਗੇ ਪੈਰੀਂ ਕਿਸੇ ਤੀਰਥ ਅਸਥਾਨ ਤੇ ਜਾਣਾ, ਪਰਮੇਸ਼ਰ ਵਾਹਿਗੁਰੂ ਜੀ ਨੂੰ ਛੱਡ ਕੇ ਹੋਰ ਕਰਮ ਕਾਂਡਾਂ ਦੇ ਵਿੱਚ ਲੱਗ ਜਾਣਾ। ਮਹਾਰਾਜ ਕਹਿੰਦੇ ਬੰਦਾ ਜਿਹੜਾ ਨਾ ਦਵਾਈ ਇਸ ਤਰ੍ਹਾਂ ਦੇ ਨਾਲ ਲੈ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਬੰਦਿਆ ਇਹਦੀ ਦਵਾਈ ਇਹ ਨਹੀਂ ਹੈ। ਦਵਾਈ ਕੀ ਹੈ? ਕਹਿੰਦੇ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸਾਰਾ ਸੰਸਾਰ ਰੋਗੀ ਹੈ। ਰੋਗੀ ਪਤਾ ਕਿਉਂ ਹੈ? ਕਿਉਂਕਿ ਪ੍ਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਬੈਠਾ ਹੋਇਆ ਹੈ।
ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਉਹਦੇ ਨਾਮ ਨੂੰ ਭੁਲਾਤਾ, ਵਾਹਿਗੁਰੂ ਜੀ ਨੂੰ ਭੁਲਾਤਾ, ਫਿਰ ਜ਼ਿੰਦਗੀ ਦੇ ਵਿੱਚ ਕੀ ਹੈ? ਦੁੱਖ ਤਦੇ ਜਾਂ ਵਿਸਰ ਜਾਵੇ। ਕਹਿੰਦੇ ਫਿਰ ਜ਼ਿੰਦਗੀ ਦੇ ਵਿੱਚ ਦੁੱਖ, ਕਲ ਕਲੇਸ਼, ਮੁਸੀਬਤਾਂ ਇਤਿਆਦਿ ਬਹੁਤ ਜ਼ਿਆਦਾ ਆਪਣਾ ਪ੍ਰਭਾਵ, ਆਪਣਾ ਜ਼ੋਰ ਪਾ ਲੈਂਦੀਆਂ ਹਨ। ਪਿਆਰਿਆ, ਬਿਮਾਰੀ ਸਭ ਤੋਂ ਪਹਿਲਾਂ ਇਹ ਸਮਝੀ ਹੈ ਕਿ ਪਰਮੇਸ਼ਰ ਤੇ ਭੁੱਲਿਆ, ਵਾਹਿਗੁਰੂ ਜੀ ਨੂੰ ਭੁੱਲ ਗਏ, ਉਹਦੇ ਨਾਮ ਨੂੰ ਭੁੱਲ ਗਏ, ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਰੋਗ ਹੈ। ਪਿਆਰਿਓ, ਜੇਕਰ ਦੁੱਖਾਂ ਦਾ ਕਾਰਨ ਉਹਦੇ ਨਾਮ ਨੂੰ ਭੁੱਲਣਾ ਨਾ, ਤੇ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੂੰ ਦੂਰ ਕਰਨਾ, ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ, ਇਹ ਕਿਵੇਂ ਹੋਵੇਗਾ? ਜੇਕਰ ਭੁੱਲਣਾ ਬਿਮਾਰੀ ਹੈ ਤਾਂ ਪਾਤਸ਼ਾਹ ਜੀ ਕਹਿੰਦੇ ਫਿਰ ਚੇਤੇ ਰੱਖਣਾ ਇਲਾਜ ਹੈ। ਫਿਰ ਚੇਤੇ ਰੱਖ ਲੈਣਾ ਇਲਾਜ ਹੈ। ਇਨਸਾਨ ਤੂੰ ਗੁਰਮਤਿ ਨੂੰ ਭੁੱਲ ਗਿਆ, ਗੁਰੂ ਦੀ ਵਿਚਾਰਧਾਰਾ ਨੂੰ ਭੁੱਲ ਗਿਆ, ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਹਨ। ਸੁੱਖ ਚਾਹੁੰਦਾ ਹੈ, ਮਾਲਕ ਜੀ ਦੇ ਗੁਣ ਯਾਦ ਕਰ, ਅੰਮ੍ਰਿਤ ਬਾਣੀ ਦੇ ਦੁਆਰਾ ਉਹਨਾਂ ਗੁਣਾਂ ਨੂੰ ਆਪਣੇ ਜ਼ਿੰਦਗੀ ਦੇ ਵਿੱਚ ਧਾਰਨ ਕਰ ਲੈ। ਪਾਤਸ਼ਾਹ ਜੀ ਕਹਿੰਦੇ ਦੁੱਖ ਦੂਰ ਹੋ ਜਾਵਣਗੇ, ਸੁੱਖ ਤੇਰੀ ਜ਼ਿੰਦਗੀ ਦੇ ਵਿੱਚ ਆ ਕੇ ਟਿਕ ਜਾਵੇਗਾ, ਸੁੱਖ ਤੇਰੇ ਜੀਵਨ ਦੇ ਵਿੱਚ ਆ ਕੇ ਵਸ ਜਾਵੇਗਾ। ਸੋ ਅੱਜ ਪੋਹ ਦੇ ਮਹੀਨੇ ਦਾ ਪਾਵਨ ਉਪਦੇਸ਼ ਸੱਚੇ ਪਾਤਸ਼ਾਹ ਜੀ ਸਾਡੀ ਜ਼ਿੰਦਗੀ ਦੇ ਵਿੱਚ ਜੋ ਦੁੱਖ ਦਲਿੱਦਰ ਕਲ ਕਲੇਸ਼ ਨੇ ਉਹਨਾਂ ਨੂੰ ਦੂਰ ਕਰਨ ਦੇ ਵਾਸਤੇ ਮਹਾਰਾਜ ਜੀ ਇਹ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸੋ ਆਓ ਆਪਣੀਆਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਹਜ਼ੂਰ ਜੀ ਦੀ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ, ਰਸਨਾ ਨੂੰ ਪਵਿੱਤਰ ਕਰੀਏ ਜੀ, ਉਚਾਰਨ ਕਰੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਸੱਚੇ ਪਾਤਸ਼ਾਹ ਜੀ ਕਹਿੰਦੇ, ਐ ਮਨੁੱਖ ਆ, ਗੁਰੂ ਕੀ ਸੰਗਤ ਵਿੱਚ ਆ। ਪੋਹ ਦੇ ਮਹੀਨੇ ਦੀ ਪਰ ਆਰੰਭਤਾ ਹੋਈ, ਪੋਹ ਦੇ ਮਹੀਨੇ ਦਾ ਮੌਸਮ ਵਾਚ ਕਿ ਪੋਹ ਦੇ ਮਹੀਨੇ ਦੇ ਵਿੱਚ ਅਕਸਰ ਚੀਜ਼ਾਂ ਜਿਹੜੀਆਂ ਠੰਡ ਦੇ ਨਾਲ ਕਠੋਰ ਹੋ ਜਾਂਦੀਆਂ ਨੇ, ਸਖਤ ਹੋ ਜਾਂਦੀਆਂ। ਪਿਆਰੋ, ਜਿਵੇਂ ਪਾਣੀ ਦੀ ਆਪਾਂ ਗੱਲ ਕਰ ਲਈਏ, ਪਾਣੀ ਜਦੋਂ ਤਰਲ ਹੁੰਦਾ ਹੈ, ਹੁਣ ਤਰਲ ਪਾਣੀ ਬਾਲਟੀ ਦੇ ਵਿੱਚ ਪਾਇਆ ਹੋਵੇ, ਕੋਈ ਦਸ ਪੰਦਰਾਂ ਲੀਟਰ ਪਾਣੀ ਬਾਲਟੀ ਦੇ ਵਿੱਚ ਪਿਆ ਹੋਇਆ, ਹੁਣ ਉਹ ਪਾਣੀ ਜਿਹੜਾ ਹੈ ਕਿਸੇ ਦੇ ਉੱਪਰ ਡੋਲ੍ਹ ਦਈਏ, ਉਹ ਉਹ ਦੁੱਖ ਨਹੀਂ ਦੇਵੇਗਾ ਤੇ ਨਾ ਉਹ ਪਾਣੀ ਕਿਸੇ ਦੇ ਸੱਟ ਮਾਰੇਗਾ। ਹੁਣ ਉਹੀ ਜਿਹੜਾ ਪਾਣੀ ਹੈ, ਜੇਕਰ ਉਹ ਪਾਣੀ ਇੱਕ ਦੋ ਲੀਟਰ ਦੀ ਬਰਫ਼ ਬਣਾ ਲਈਏ, ਭਾਵ ਕਿ ਪਾਣੀ ਕਠੋਰ ਹੋ ਜਾਵੇ, ਬਰਫ਼ ਬਣ ਜਾਵੇ, ਹੁਣ ਉਹ ਜਿਹੜੀ ਬਰਫ਼ ਹੈ ਕੱਢ ਕੇ ਕਿਸੇ ਦੇ ਮਾਰੀਏ ਤੇ ਉਹ ਬਰਫ਼ ਕਠੋਰ ਹੋ ਕਰਕੇ ਪਾਣੀ ਕਠੋਰ ਬਣ ਕੇ ਦੁੱਖ ਦਿੰਦਾ ਹੈ। ਇਸੇ ਪ੍ਰਕਾਰ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਅੱਜ ਗੱਲ ਕੀਤੀ ਹੈ ਕਿ ਪੋਖ ਤੁਖਾਰ ਨਾ ਵਿਆਪਈ। ਤੁਖਾਰ ਤੋਂ ਭਾਵ ਹੈ ਕਠੋਰਤਾ। ਕਾਹਦੀ ਕਠੋਰਤਾ ਪਿਆਰਿਓ? ਮਨ ਦੀ ਕਠੋਰਤਾ। ਮਨ ਦੇ ਵਿੱਚ ਇਨਸਾਨ ਤੇਰੇ ਕਠੋਰਤਾ ਬਣੀ ਹੋਈ, ਮਨ ਤੇਰਾ ਕਠੋਰ ਬਣਿਆ ਹੋਇਆ। ਜ਼ਿੰਦਗੀ ਦੇ ਵਿੱਚੋਂ ਤੇਰੇ ਦਇਆ ਦੇ ਗੁਣ ਦੂਰ ਹੋ ਚੁੱਕੇ ਹਨ। ਮਨ ਤੇਰਾ ਕਠੋਰ ਬਣਿਆ ਹੋਇਆ, ਪਰ ਉਪਕਾਰ ਨਹੀਂ ਕਿਸੇ ਤੇ ਕਰਦਾ, ਕਿਸੇ ਦਾ ਭਲਾ ਨਹੀਂ ਕਰਦਾ, ਕਿਸੇ ਦਾ ਕਾਰਜ ਨਹੀਂ ਸਵਾਰਦਾ, ਤੇ ਨਾ ਤੂੰ ਗੁਰੂ ਚਰਨਾਂ ਦੇ ਨਾਲ ਜੁੜ ਪਾਉਣਾ। ਕਾਰਨ ਕੀ ਕਿ ਮਨ ਜਿਹੜਾ ਹੈ ਉਹ ਕਠੋਰ ਬਣਿਆ ਹੋਇਆ। ਤੇ ਸੱਚੇ ਪਾਤਸ਼ਾਹ ਜੀ ਇੱਥੇ ਤਰ੍ਹਾਂ ਦੇ ਨਾਲ ਸਮਝਾਉਂਦੇ ਹਨ ਅੰਮ੍ਰਿਤ ਬਾਣੀ ਦੇ ਵਿੱਚ, ਕਹਿੰਦੇ ਮਹਾਰਾਜ ਸਾਡਾ ਮਨ ਕਠੋਰ ਬਣਿਆ ਹੋਇਆ ਹੈ ਪੱਥਰ ਦੇ ਵਾਂਗ। ਜਿਵੇਂ ਪੱਥਰ ਪਾਣੀ ਦੇ ਵਿੱਚ ਡੁੱਬ ਜਾਂਦਾ ਸੱਚੇ ਪਾਤਸ਼ਾਹ ਜੀ, ਇਸੇ ਤਰ੍ਹਾਂ ਦੇ ਨਾਲ ਸਾਡਾ ਮਨ ਪੱਥਰ ਦੇ ਵਾਂਗ ਬਣਿਆ ਹੋਇਆ ਹੈ। ਬਣਿਆ ਹੋਇਆ ਮਨ ਇਹ ਪੱਥਰ ਦੇ ਵਾਂਗ ਸੰਸਾਰ ਦੇ ਵਿੱਚ ਵਿਕਾਰਾਂ ਦੇ ਸਾਗਰ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਜ਼ਿੰਦਗੀ ਦੇ ਵਿੱਚ ਦੁੱਖ ਹਨ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਐ ਇਨਸਾਨ, ਜੇਕਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦਾ ਤੇ ਅੱਜ ਦਾ ਜਿਹੜਾ ਇਹ ਪਾਵਨ ਉਪਦੇਸ਼ ਹੈ ਨਾ ਕਿ ਆਪਣੇ ਜੀਵਨ ਦੇ ਵਿੱਚੋਂ ਤੁਖਾਰ ਦਾ ਜਿਹੜਾ ਦੁੱਖ ਹੈ, ਭਾਵ ਕਿ ਮਨ ਦੀ ਜਿਹੜੀ ਕਠੋਰਤਾ ਹੈ, ਮਨ ਦੀ ਕਠੋਰਤਾ ਨੂੰ ਦੂਰ ਕਰ ਲੈ।
ਮਨ ਦੀ ਕਠੋਰਤਾ ਦੂਰ ਹੋ ਜਾਵੇਗੀ, ਮਨ ਨਿਰਮਲ ਬਣ ਜਾਵੇਗਾ। ਤੇ ਜਦੋਂ ਨਿਰਮਲ ਬਣ ਗਿਆ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿੰਨਾਂ ਕੈ ਪਾਸ। ਕਹਿੰਦੇ ਫਿਰ ਉਹਨਾਂ ਦੇ ਚੋਲੇ ਰੱਤੇ ਜਾਵਣਗੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚੋਂ ਕਠੋਰਤਾ ਦਾ ਔਗਣ ਜਿਹੜਾ ਹੈ ਦੂਰ ਹੋ ਗਿਆ। ਤੇ ਪਾਤਸ਼ਾਹ ਜੀ ਕਹਿੰਦੇ ਕਿੰਨਾਂ ਦੀ ਜ਼ਿੰਦਗੀ ਦੇ ਵਿੱਚੋਂ ਕਠੋਰਤਾ ਦੂਰ ਹੁੰਦੀ ਹੈ? ਹਜ਼ੂਰ ਕਹਿੰਦੇ ਜਿਨ੍ਹਾਂ ਦੇ ਕੰਠ ਗਲ ਦੇ ਵਿੱਚ ਮਿਲਿਆ ਹਰ ਨਾਹੋ, ਜਿਨ੍ਹਾਂ ਦੇ ਗਲ ਪਰਮੇਸ਼ਰ ਦੇ ਨਾਮ ਵਸ ਗਏ ਹਨ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਟਿਕ ਚੁੱਕਿਆ, ਕਹਿੰਦੇ ਭਾਈ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕਠੋਰਤਾ ਦੂਰ ਹੋ ਗਈ ਹੈ। ਤੇ ਜਦੋਂ ਕਠੋਰਤਾ ਦੂਰ ਹੋ ਗਈ, ਪਾਤਸ਼ਾਹ ਜੀ ਕਹਿੰਦੇ ਫਿਰ ਜ਼ਿੰਦਗੀ ਦੇ ਵਿੱਚ ਆਨੰਦ ਆ ਗਿਆ, ਜ਼ਿੰਦਗੀ ਦੇ ਵਿੱਚ ਸੁੱਖ ਆਇਆ ਹੈ। ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ। ਜਿਵੇਂ ਬਾਰਾਂ ਮਹੀਨਿਆਂ ਦਾ ਉਪਦੇਸ਼ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ ਹੈ। ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਨੇ ਇੱਕ ਬੜਾ ਪਿਆਰਾ ਸ਼ਬਦ ਉਚਾਰਨ ਕੀਤਾ ਕਿ ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਾਤਸ਼ਾਹ ਜੀ ਕਹਿੰਦੇ ਕਿ ਐ ਪਿਆਰਿਆ, ਜੇਕਰ ਤੈਨੂੰ ਇਹ ਅਹਿਸਾਸ ਹੋ ਗਿਆ ਕਿ ਵਾਕਈ ਮੈਂ ਮਾਲਕ ਦੇ ਨਾਲ ਟੁੱਟਿਆ ਹੋਇਆ, ਵਿਛੜਿਆ ਹੋਇਆ, ਤੇ ਕਾਸ਼ ਕਿਤੇ ਇਹ ਜਿਹੜਾ ਮਨੁੱਖਾ ਜੀਵਨ ਹੈ ਲੇਖੇ ਦੇ ਵਿੱਚ ਲੱਗ ਜਾਵੇ। ਕਹਿੰਦੇ ਆ ਪੋਹ ਦੇ ਮਹੀਨੇ ਦੀ ਆਰੰਭਤਾ ਹੋਈ ਜਾਂ ਮਾਘ ਦੇ ਮਹੀਨੇ ਦੀ ਆਰੰਭਤਾ ਹੋਈ, ਕੋਈ ਵੀ ਮਹੀਨਾ ਆਰੰਭ ਹੋਇਆ, ਕਹਿੰਦੇ ਆ ਤੈਨੂੰ ਦਸੀਏ। ਸਤਿਗੁਰੂ ਜੀ ਕਹਿੰਦੇ ਕਿ ਇਸ ਮਹੀਨੇ ਨੂੰ ਜਿਉਣਾ ਕਿਵੇਂ ਹੈ, ਇਸ ਮਹੀਨੇ ਦੇ ਦੁਆਰਾ ਆਪਦੀ ਜ਼ਿੰਦਗੀ ਬਸਰ ਕਿਵੇਂ ਕਰਨੀ। ਕਹਿੰਦੇ ਪੋਹ ਦਾ ਮਹੀਨਾ ਭਾਈ ਕਿੰਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਦੇ ਨਾਲ ਬਤੀਤ ਹੁੰਦਾ। ਅੱਗੇ ਮਹਾਰਾਜ ਕਹਿੰਦੇ ਨੇ, ਕਹਿੰਦੇ ਕਿ ਮਨ ਬੇਧਿਆ, ਜਿਨ੍ਹਾਂ ਦਾ ਮਨ ਭਾਈ ਬੇਧਿਆ ਗਿਆ, ਜਿਨ੍ਹਾਂ ਦੇ ਮਨ ਦੇ ਵਿੱਚ, ਜਿਨ੍ਹਾਂ ਦਾ ਮਨ ਮਾਲਕ ਦੇ ਚਰਨਾਂ ਦੇ ਨਾਲ ਵਿੰਨਿਆ ਗਿਆ ਤੇ ਦਰਸ਼ਨ ਲਗੜਾ ਸਾਹੋ, ਔਰ ਉਹਨਾਂ ਦੇ ਮਨ ਦੇ ਵਿੱਚ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਦਰਸ਼ਨਾਂ ਦੀ ਤਾਂਘ ਬਣੀ ਰਹਿੰਦੀ ਹੈ। ਇੱਕ ਇੱਕ ਸਵਾਸ ਦੇ ਨਾਲ ਉਹ ਮਾਲਕ ਜੀ ਨੂੰ ਚੇਤੇ ਕਰਦੇ ਹਨ ਤੇ ਉਹਦੇ ਸੋਹਣੇ ਚਰਨਾਂ ਦੇ ਨਾਲ ਆਪਣੇ ਮਨ ਨੂੰ ਜੋੜ ਲੈਂਦੇ ਹਨ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਉ। ਪਾਤਸ਼ਾਹ ਜੀ ਕਹਿੰਦੇ ਕਿ ਮਨੁੱਖੀ ਜ਼ਿੰਦਗੀ ਦਾ ਇੱਕ ਮਨੋਰਥ ਹੈ। ਉਹ ਮਨੋਰਥ ਕੀ ਹੈ? ਭਗਤ ਕਬੀਰ ਸਾਹਿਬ ਜੀ ਉਚਾਰਨ ਕਰਦੇ ਨੇ, ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਕਹਿੰਦੇ ਆ ਮਨੋਰਥ ਹੈ ਕਿ ਮਨੁੱਖਾ ਜ਼ਿੰਦਗੀ ਦੇ ਵਿੱਚ ਜੇਕਰ ਆਏ ਹੋਏ ਹਾਂ ਤੇ ਆ ਕੇ ਲਾਭ ਖੱਟ ਕੇ ਜਾਣਾ ਹੈ। ਲਾਭ ਖੱਟਣਾ ਕਿਵੇਂ? ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਓ। ਇਹ ਇਨਸਾਨ ਇੱਕ ਬੜਾ ਪਿਆਰਾ ਤੇ ਉੱਤਮ ਕਰਮ ਹੈ, ਉਹਨੂੰ ਕਦੇ ਨਾ ਜ਼ਿੰਦਗੀ ਦੇ ਵਿੱਚੋਂ ਭੁੱਲੀ, ਕਦੇ ਵੀ ਆਪਣੇ ਜੀਵਨ ਦੇ ਵਿੱਚੋਂ ਵਿਸਾਰੀ ਨਾ। ਪਤਾ ਕਿਹੜਾ ਕਰਮ ਹੈ? ਭਜੋ ਗੋਬਿੰਦ। ਗੋਬਿੰਦ ਪਰਮੇਸ਼ਰ ਨੂੰ ਆਖਿਆ ਗਿਆ ਹੈ ਕਿ ਪਰਮੇਸ਼ਰ ਨੂੰ ਹਰ ਵੇਲੇ ਚੇਤੇ ਰੱਖ, ਉਹਨੂੰ ਕਦੇ ਭੁੱਲੀ ਨਾ, ਉਹਨੂੰ ਕਦੇ ਵਿਸਾਰੀ ਨਾ। ਤੇ ਐਦਾਂ ਫਿਰ ਲਾਭ ਖੱਟ ਲਵੇਂਗਾ ਆਪਣੇ ਜੀਵਨ ਦੇ ਵਿੱਚ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਗੋਬਿੰਦ ਪਰਮੇਸ਼ਰ ਦਾ ਆਸਰਾ ਲਿਆ, ਉਹਦੀ ਟੇਕ, ਉਹਦੀ ਸ਼ਰਨ ਵਿੱਚ ਆ ਗਏ ਤੇ ਗੁਰੂ ਦੇ ਮੁਤਾਬਕ ਸੇਵਾ ਕੀਤੀ, ਸੇਵਾ ਖੱਟੀ, ਭਾਵ ਜੋ ਗੁਰ ਕਹੈ ਸੋਈ ਭਲ ਮਾਨੋ, ਜਿਸ ਪ੍ਰਕਾਰ ਦੇ ਨਾਲ ਸਤਿਗੁਰੂ ਜੀ ਆਖਦੇ ਰਹੇ, ਗੁਰੂ ਦੀ ਮੱਤ ਦੁਆਰਾ ਜੀਵਨ ਬਸਰ ਕਰ ਲਿਆ। ਪਾਤਸ਼ਾਹ ਜੀ ਕਹਿੰਦੇ ਫਿਰ ਉਹਨਾਂ ਨੇ ਭਾਈ ਆਪਦੀ ਜ਼ਿੰਦਗੀ ਦੇ ਵਿੱਚ ਆ ਕੇ ਲਾਭ ਖੱਟ ਲਿਆ ਹੈ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਉ। ਫਿਰ ਕਹਿੰਦੇ ਉਹਨਾਂ ਨੇ ਸਾਧੂ ਦੇ ਨਾਲ ਮਿਲ ਕੇ, ਉਹਨਾਂ ਨੇ ਗੁਰੂ ਦੇ ਨਾਲ ਮਿਲ ਕਰਕੇ ਵਾਹਿਗੁਰੂ ਮਾਲਕ ਜੀ ਦੇ ਗੁਣਾਂ ਦੇ ਸਾਗਰ ਦੇ ਵਿੱਚ ਚੁੱਭੀ ਲਾ ਲਈ ਹੈ। ਗੁਰੂ ਸਾਧੂ ਨੂੰ ਮਿਲ ਕਰਕੇ ਪਰਮੇਸ਼ਰ ਦੇ ਗੁਣ ਆਪਦੀ ਜ਼ਿੰਦਗੀ ਦੇ ਵਿੱਚ ਗਾਏ ਔਰ ਉਹਨਾਂ ਗੁਣਾਂ ਦੀ ਬਰਕਤ ਦੇ ਨਾਲ ਬਖਸ਼ਿਸ਼ ਕੀ ਮਿਲੀ? ਕਹਿੰਦੇ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮਾਇਆ ਨਹੀਂ ਪੋਹੀ, ਮਾਇਆ ਉਹਨਾਂ ਦੇ ਜੀਵਨ ਦੇ ਵਿੱਚ ਆਪਦਾ ਪ੍ਰਭਾਵ ਨਾ ਪਾ ਸਕੀ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਉ।
ਫਿਰ ਕਹਿੰਦੇ ਜਿਹੜੇ ਐਸੇ ਗੁਰਮੁਖ ਪਿਆਰੇ ਰੱਬ ਦੇ ਪਿਆਰੇ ਨੇ ਨਾ, ਕਹਿੰਦੇ ਪਰ ਜਿਹੜੇ ਮਾਲਕ ਤੋਂ ਪੈਦਾ ਹੋਏ, ਜਿਹੜੇ ਪਰਮੇਸ਼ਰ ਨੇ ਧਰਤੀ ਤੇ ਭੇਜਿਆ, ਉਹਦੇ ਚਰਨਾਂ ਦੇ ਨਾਲ ਸੁਰਤੀ ਨੂੰ ਜੋੜ ਕਰਕੇ ਸਦਾ ਉਸੇ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਬਣਾ ਲਈ। ਕਦੇ ਮਾਲਕ ਤੋਂ ਵਿਛੜੇ ਨਹੀਂ, ਹਮੇਸ਼ਾ ਫਿਰ ਉਹਦੇ ਨਾਲ ਜੁੜੇ ਰਹੇ ਹਨ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ। ਅੱਗੇ ਮਹਾਰਾਜ ਕਹਿੰਦੇ ਫਿਰ ਦੁਬਾਰਾ ਉਹਨਾਂ ਦਾ ਕਦੇ ਮੁੜ ਕੇ ਵਿਛੋੜਾ ਨਹੀਂ ਹੋਇਆ। ਜਿਵੇਂ ਭਗਤ ਰਵਿਦਾਸ ਸਾਹਿਬ ਜੀ ਦੀ ਆਪਾਂ ਅੰਮ੍ਰਿਤ ਬਾਣੀ ਪਹਿਲਾਂ ਸਾਂਝੀ ਕੀਤੀ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਫਿਰ ਮੁੜ ਕੇ ਦੁਬਾਰਾ ਵਿਛੜੇ ਨਹੀਂ, ਕਿਉਂਕਿ ਮਾਧਵ ਨੇ ਪਰਮੇਸ਼ਰ ਨੇ ਹੱਥ ਫੜ ਕਰਕੇ, ਬਾਂਹ ਪਕੜ ਕਰਕੇ ਆਪਣੇ ਚਰਨਾਂ ਦੇ ਨਾਲ ਹੀ ਜੋੜਿਆ ਹੈ। ਬਾਰ ਜਾਓ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਕਹਿੰਦੇ ਉਹ ਪ੍ਰਮਾਤਮਾ ਬਹੁਤ ਵੱਡਾ ਹੈ, ਉਹ ਸੱਜਣ ਬੜਾ ਅਪਹੁੰਚ ਹੈ, ਬਹੁਤ ਜ਼ਿਆਦੇ ਮਾਲਕ ਡੂੰਘਾ, ਬੜਾ ਵਿਸ਼ਾਲ ਹੈ। ਕਿਸੇ ਵੀ ਪੱਖ ਤੋਂ ਵਾਹਿਗੁਰੂ ਜੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਹਜ਼ੂਰ ਕਹਿੰਦੇ ਐਸੇ ਵੱਡੇ ਦੇ ਨਾਲ, ਐਸੇ ਅਪਹੁੰਚ ਦੇ ਨਾਲ ਪਿਆਰਿਆ ਜੁੜਨਾ ਕਰ, ਜਿਹੜਾ ਹਰ ਥਾਵੇਂ ਤੇਰੀ ਪੱਤ ਰੱਖਦਾ ਹੈ। ਇਸ ਮਾਤ ਲੋਕ ਦੇ ਵਿੱਚ ਵੀ ਔਰ ਪਰਲੋਕ ਦੇ ਵਿੱਚ ਵੀ ਪਰਮੇਸ਼ਰ ਰਾਖੀ ਕਰਦਾ ਹੈ। ਅੱਗੇ ਮਹਾਰਾਜ ਕਹਿੰਦੇ ਸਾਰਮ ਭਈ ਨਾਰਾਇਣ ਨਾਨਕ ਦਰ ਪਈਆ। ਕਹਿੰਦੇ ਪਿਆਰਿਆ ਉਹ ਮਾਲਕ ਬਹੁਤ ਜ਼ਿਆਦਾ ਪ੍ਰਸੰਨ ਚਿੱਤ ਹੈ, ਔਰ ਜਿਹੜਾ ਵੀ ਉਹਦੀ ਸ਼ਰਨ ਦੇ ਵਿੱਚ ਚਲਿਆ ਜਾਂਦਾ ਹੈ, ਪਰਮਾਤਮਾ ਕਦੇ ਕਿਸੇ ਤੋਂ ਆਪਣਾ ਮੁਖ ਨਹੀਂ ਮੋੜਦਾ। ਉਹ ਤਾਂ ਪਿਆਰਿਓ ਸਾਡੇ ਮਨਾਂ ਦੇ ਵਿੱਚ ਫਰਕ ਬਣਿਆ ਹੋਇਆ ਹੈ ਕਿ ਅਸੀਂ ਗੁਰੂ ਨੂੰ ਵਿਸਾਰ ਕੇ, ਗੁਰੂ ਨੂੰ ਭੁਲਾ ਕੇ ਬੈਠੇ ਹਾਂ। ਜਿਸ ਪ੍ਰਕਾਰ ਦੇ ਨਾਲ ਸੰਸਾਰ ਦੀ ਇੱਕ ਉਦਾਹਰਨ ਹੈ ਕਿ ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਨੇ। ਔਲਾਦ ਹੋ ਸਕਦਾ ਬਹੁ ਗਿਣਤੀ ਦੇ ਵਿੱਚ ਵਿਗੜ ਜਾਵੇ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮਾਂ ਬਾਪ ਕਦੇ ਫਿਰ ਜਿਹੜਾ ਹੈ ਨਾ ਉਹਨੂੰ ਇਹ ਨਹੀਂ ਕਹਿੰਦੇ ਮਾਪੇ ਕਦੇ ਕੁਮਾਪੇ ਨਹੀਂ ਹੁੰਦੇ। ਜੇਕਰ ਫਿਰ ਵੀ ਬੱਚਾ ਸ਼ਰਨ ਦੇ ਵਿੱਚ ਚਲਿਆ ਜਾਵੇ, ਮਾਂ ਬਾਪ ਫਿਰ ਵੀ ਬਖਸ਼ ਲੈਂਦਾ। ਪਿਆਰਿਓ, ਇਸੇ ਤਰ੍ਹਾਂ ਦੇ ਨਾਲ ਸਤਿਗੁਰੂ ਜੀ ਪਰਮੇਸ਼ਰ ਸਾਡੇ ਮਾਤਾ ਪਿਤਾ ਹਨ। ਤੇ ਹਜ਼ੂਰ ਕਹਿੰਦੇ ਜਿਹੜਾ ਫਿਰ ਸ਼ਰਨ ਦੇ ਵਿੱਚ ਆ ਗਿਆ ਸਤਿਗੁਰਾਂ ਜੀ ਦੀ, ਗੁਰੂ ਸਾਹਿਬ ਜੀ ਨੂੰ ਲਾਜ ਰੱਖਣੀ ਪੈਣੀ, ਕਿਉਂਕਿ ਇਹ ਪ੍ਰਮਾਤਮਾ ਦਾ ਸੁਭਾਅ ਪਿਆਰਿਓ, ਸਤਿਗੁਰੂ ਜੀ ਜ਼ਰੂਰ ਸਾਡੀ ਲਾਜ ਪੱਤ ਰੱਖਦੇ ਹਨ। ਤੇ ਅੱਗੇ ਮਹਾਰਾਜ ਫਿਰ ਅਖੀਰ ਦੇ ਵਿੱਚ ਕਹਿੰਦੇ ਨੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪ੍ਰਵਾਉ। ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਜਿਨ੍ਹਾਂ ਨੇ ਪੋਹ ਦਾ ਮਹੀਨਾ ਭਾਈ ਇਸ ਪ੍ਰਕਾਰ ਦੇ ਨਾਲ ਜ਼ਿੰਦਗੀ ਦੇ ਵਿੱਚ ਜਿਉਂ ਲਿਆ ਕਿ ਉਹਨਾਂ ਨੇ ਆਪਦੇ ਜੀਵਨ ਦੇ ਵਿੱਚੋਂ ਕਠੋਰਤਾ ਦਾ ਜਿਹੜਾ ਔਗਣ ਸੀ ਉਹਨੂੰ ਕੱਢ ਦਿੱਤਾ, ਸੰਤ ਸੰਗਤ ਦੇ ਨਾਲ ਜੁੜ ਗਏ, ਗੁਰੂ ਸਾਹਿਬ ਜੀ ਦੇ ਗੁਣ ਗਾਏ ਤੇ ਇਸ ਤਰ੍ਹਾਂ ਦੇ ਨਾਲ ਆਪਦੀ ਜ਼ਿੰਦਗੀ ਦੇ ਵਿੱਚੋਂ ਮਨ ਦੀ ਕਠੋਰਤਾ ਨੂੰ ਦੂਰ ਕਰ ਲਿਆ ਤੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ। ਪਾਤਸ਼ਾਹ ਜੀ ਕਹਿੰਦੇ ਸਾਰੇ ਦਾ ਸਾਰਾ ਪੋਹ ਦਾ ਮਹੀਨਾ ਭਾਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਬਤੀਤ ਹੁੰਦਾ ਹੈ। ਸੋ ਪਿਆਰਿਓ, ਇਹ ਪੋਹ ਮਹੀਨੇ ਦਾ ਪਾਵਨ ਉਪਦੇਸ਼ ਜਿਹੜਾ ਸਤਿਗੁਰਾਂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਪਾਵਨ ਸ਼ਬਦ ਦੀ ਵਿਚਾਰ ਆਪਾਂ ਸਾਂਝੀ ਕੀਤੀ। ਕੋਸ਼ਿਸ਼ ਕਰੀਏ ਪਿਆਰੇ ਗੁਰੂ ਚਰਨਾਂ ਦੇ ਨਾਲ ਜੁੜ।